ਭਾਸ਼ਾ ਵਿਭਾਗ ਦੇ ਵਿੱਚ ਤੁਸੀਂ ਸਾਰੀ ਉਮਰ ਨੌਕਰੀ ਕੀਤੀ ਤੇ ਉਹਦੇ ਵਿੱਚ ਤੁਸੀਂ ਵੱਖ-ਵੱਖ ਪੋਜੀਸ਼ਨਾਂ ਤੇ ਰਹੇ। ਜ਼ਿਲ੍ਹਾ ਭਾਸ਼ਾ ਅਫਸਰ ਤੋਂ ਲੈ ਕੇ ਡਾਇਰੈਕਟਰ ਤੱਕ, ਡਿਪਟੀ ਡਾਇਰੈਕਟਰ ਤੱਕ ਤੁਸੀਂ ਸਾਰੇ ਉਹ ਅਹੁਦੇ ਮਾਣੇ। ਤੁਹਾਡੇ ਕੋਲੇ ਜ਼ਿੰਮੇਵਾਰੀ ਸਾਹਿਤਕ ਰਸਾਲਿਆਂ ਦੀ ਵੀ ਰਹੀ। ਹਾਂਜੀ। ਤੁਹਾਡੇ ਕੋਲੇ ਖੋਜ ਵਾਲੀ ਜ਼ਿੰਮੇਵਾਰੀ ਵੀ ਰਹੀ, ਕੋਸ਼ ਦੀ ਜ਼ਿੰਮੇਵਾਰੀ ਵੀ ਰਹੀ। ਭਾਸ਼ਾ ਵਿਭਾਗ ਦੇ ਬਾਰੇ ਬਹੁਤਾ ਮਾ ਕਿ ਜਿਹੜਾ ਪਿਛਲੇ ਕੁਝ ਸਾਲਾਂ ਦੇ ਵਿੱਚ ਉਹਦਾ ਜਿਹੜਾ ਬਿੰਬ ਆ, ਉਹ ਕੋਈ ਬਹੁਤਾ ਵਧੀਆ ਨਹੀਂ ਆ। ਹੁਣ ਪੰਜਾਬ ਸਰਕਾਰ ਨੇ ਜਿਹਨੂੰ ਕਹਿ ਸਕਦੇ ਹਾਂ ਕਿ ਇੱਕ ਕਵੀ ਮਿੱਤਰ ਨੂੰ ਹੀ, ਜਿਹੜਾ ਕਿ ਬਿਜਲੀ ਬੋਰਡ ਦੇ ਵਿੱਚੋਂ ਪ੍ਰਬੰਧਕੀ ਜ਼ਿੰਮੇਵਾਰੀਆਂ ਵੀ ਨਿਭਾਉਂਦਾ ਆਇਆ, ਉਹਨੂੰ ਜ਼ਿੰਮੇਵਾਰੀ ਸੌਂਪੀ ਆ। ਕੀ ਸਮਝਦੇ ਹੋ ਤੁਸੀਂ ਕਿ ਭਾਸ਼ਾ ਵਿਭਾਗ ਦਾ, ਜਿਹਨੂੰ ਕਹਿ ਸਕਦੇ ਹਾਂ ਕਿ ਪੁਨਰ ਉਥਾਨ, ਜਿਹੜਾ ਉਹਦੀ ਕਦੇ ਚੜ੍ਹਤ ਗਿਆਨੀ ਲਾਲ ਸਿੰਘ ਸਮੇਂ, ਜੀਤ ਸਿੰਘ ਸੀਤਲ ਸਮੇਂ, ਜਿਹੜੀ ਚੜ੍ਹਤ ਰਜਨੀਸ਼ ਕੁਮਾਰ ਸਮੇਂ ਹੁੰਦੀ ਸੀ, ਕਿ ਉਹ ਕਿਵੇਂ ਪ੍ਰਾਪਤ ਹੋ ਸਕਦੀ?
ਇਹ ਦੇਖੋ, ਜਿਹੜਾ ਮੇਰਾ ਭਾਸ਼ਾ ਵਿਭਾਗ ਦਾ ਅਨੁਭਵ ਆ, ਉਹ ਚੰਗਾ ਰਿਹਾ। ਮੈਂ ਸ਼ੁਰੂ ਦੇ ਵਿੱਚ ਇੱਥੇ ਪੰਜਾਬ ਕੋਸ਼ ਦੇ ਵਿੱਚ ਮੇਰੀ ਡਿਊਟੀ ਲੱਗੀ ਸੀ, ਉਹ ਦੋ ਜਿਲਦਾਂ 'ਚ ਛਪਿਆ ਹੈ। ਹਜ਼ਾਰ ਹਜ਼ਾਰ ਪੰਨੇ ਦੇ ਨਾ ਦੋ ਵਾਲੀਅਮ ਆ ਫੁੱਲਸਕੇਪ ਵਿੱਚ। ਤੇ ਉਹ 10,000 ਕਾਪੀ ਇਹਨਾਂ ਨੇ ਛਾਪੀ ਸੀ, ਪਹਿਲਾ ਐਡੀਸ਼ਨ ਉਹ ਵਿਕ ਗਿਆ। ਈਵਨ ਉਹਨੂੰ IAS, PCS ਕਰਨ ਵਾਲੇ ਵੀ ਪੜ੍ਹਦੇ ਆ, ਕਿਉਂਕਿ ਉਹਦੇ ਵਿੱਚ ਸਾਰਾ ਗਿਆਨ ਆ। ਪੂਰਾ ਪੰਜਾਬ ਜਿਹੜਾ ਅਫਗਾਨਿਸਤਾਨ ਤੋਂ ਲੈ ਕੇ ਰਾਜਸਥਾਨ ਤੱਕ ਤੇ ਚੀਨ ਤੋਂ ਲੈ ਕੇ ਉਹ ਯੂਪੀ ਤੱਕ ਜਾਂਦਾ ਹੈ, ਉਹਦੇ ਬਾਰੇ ਉਹਦੇ ਚ ਹਰ ਤਰ੍ਹਾਂ ਦੀ ਜਾਣਕਾਰੀ ਹੈ। ਉਹ 10-11 ਸਾਲ ਲੱਗੇ ਸੀਗੇ। ਤੇ ਇੱਥੇ ਰਹਿ ਕੇ ਮੈਂ ਇਹ ਦੇਖਿਆ ਵੀ ਜਿਹੜੇ ਪਹਿਲੇ ਬੰਦੇ ਸੀ ਇੱਥੇ ਭਾਸ਼ਾ ਵਿਭਾਗ ਦੇ ਵਿੱਚ, ਉਹਨਾਂ ਦੇ ਚੰਗਿਆਂ ਨਾਵਾਂ ਵਾਲੇ ਤੇ ਅਕਾਦਮਿਕ ਮਿਆਰ ਵਾਲੇ ਵਿਅਕਤੀ ਸੀਗੇ ਇੱਥੇ ਜਿਹੜੇ ਭਾਸ਼ਾ ਵਿਭਾਗ ਵਿੱਚ। ਉਹ ਕਾਫੀ ਉਹਨਾਂ ਚੋਂ ਵੱਡੇ ਵੱਡੇ ਨਾਂ ਨੇ ਸਾਡੇ ਸਾਹਿਤ ਦੇ, ਤੇ ਉਹ ਨਿੱਠ ਕੇ ਕੰਮ ਕਰਨ ਵਾਲੇ ਸੀ। ਬਾਅਦ ਵਿੱਚ ਅਸੀਂ ਜਦੋਂ ਅੱਗੇ ਦੇ ਅੱਗੇ ਭਰਤੀ ਹੁੰਦੀ ਗਈ ਮਹਿਕਮੇ ਦੇ ਵਿੱਚ, ਉਹ ਸਿਰਫ ਅਸੀਂ ਨੰਬਰ ਦੇਖਦੇ ਸੀ ਜਾਂ ਕੁਝ ਹੋਰ, ਤੇ ਉਸ ਹਿਸਾਬ ਨਾਲ ਭਰਤੀਆਂ ਹੁੰਦੀਆਂ ਗਈਆਂ। ਉਹ ਭਰਤੀਆਂ ਹੋਣ ਦੇ ਕਾਰਨ ਜਿਹੜੀ ਇੱਕ ਤਾਂ ਇਹ ਹੁੰਦੀ ਆ ਤੁਹਾਡੇ 'ਚ ਪ੍ਰਤਿਭਾ ਕੰਮ ਕਰਨ ਦੀ ਵੀ ਯਾਰ ਇਹ ਸਾਡੀ ਭਾਸ਼ਾ ਦਾ ਮੈਂ ਲਗਨ ਨਾਲ ਕੰਮ ਕਰਨਾ। ਇੱਕ ਤੁਸੀਂ ਆਪਣੇ ਦਿੱਤੇ ਕੰਮ ਤੋਂ ਆਸ-ਪਾਸ ਦੇ ਸਾਹਿਤ ਨੂੰ, ਹੋਰ ਚੀਜ਼ਾਂ ਨੂੰ ਪੜ੍ਹਦੇ ਆ, ਜਾਣਕਾਰੀ 'ਚ ਤੁਹਾਡਾ ਵਾਧਾ ਹੈ, ਕਿਉਂਕਿ ਜਿੰਨਾ ਜ਼ਿਆਦਾ ਤੁਹਾਡੇ ਕੋਲ ਗਿਆਨ ਹੋਏਗਾ, ਓਨਾ ਜ਼ਿਆਦਾ ਤੁਸੀਂ ਵਧੀਆ ਲਿਖ ਸਕੋਗੇ, ਕਰ ਸਕੋਗੇ। ਇੱਕ ਤਾਂ ਮੈਂ ਇਹ ਦੇਖਿਆ ਵੀ ਇੱਥੇ ਇਸ ਤਰ੍ਹਾਂ ਦੇ ਜਿਹੜੇ ਸਾਹਿਤਕ ਪਿਛੋਕੜ ਵਾਲੇ ਬੰਦੇ ਸੀ ਨਾ, ਭਾਸ਼ਾ ਵਿਭਾਗ ਵਿੱਚ ਥੋੜ੍ਹੇ ਘੱਟ ਸੀਗੇ। ਤੇ ਜੇ ਪੰਜਾਬੀ ਦੇ ਵੀ ਜਿਹੜੇ ਪਿਛੋਕੜ ਦੇ ਵਿੱਚ ਰਹਿ ਗਏ ਸਾਡੇ ਸ਼ਬਦ ਆ, ਜਿਹੜੇ ਅਸੀਂ ਟਿਪੀਕਲ ਸ਼ਬਦ ਕਹਿ ਦਿੰਦੇ ਆਂ, ਉਸ ਸ਼ਬਦਾਵਲੀ ਬਾਰੇ ਵੀ ਬਹੁਤਿਆਂ ਨੂੰ ਨਹੀਂ ਸੀ ਪਤਾ ਗਾ। ਕਈ ਵਾਰੀ ਮੈਥੋਂ ਪੁੱਛਦੇ ਹੁੰਦੇ ਸੀ, ਈਵਨ ਭਾਸ਼ਾ ਵਿਭਾਗ ਨੇ ਇੱਕ ਪੰਜਾਬੀ ਅੰਗਰੇਜ਼ੀ ਸ਼ਬਦਕੋਸ਼ ਤੀਆਰ ਕੀਤਾ ਹੈ। ਬਹੁਤ ਵਧੀਆ ਕਿਤਾਬ ਆ, ਬਹੁਤ ਵਿਕੀ ਕਿਤਾਬ, ਉਹ ਬੜੀ ਕੰਮ ਦੀ ਆ ਟਰਾਂਸਲੇਸ਼ਨ ਵਾਸਤੇ। ਉਹਦੇ 'ਚ ਅਖਾਣ ਮੁਹਾਵਰੇ ਵੀ ਲਏ ਆ ਇਹਨਾਂ ਨੇ। ਉਹ ਹੁਣ ਬੰਦੇ ਤਾਂ ਉੱਥੇ ਉਹਨਾਂ ਨੇ ਅੰਗਰੇਜ਼ੀ ਵਾਲੇ ਬਿਠਾਏ ਸੀਗੇ, ਪਰ ਉਹ ਅੰਗਰੇਜ਼ੀ 'ਚ ਟਰਾਂਸਲੇਟ ਕਰਕੇ ਮੁਹਾਵਰਾ ਮੈਨੂੰ ਦੱਸਦੇ ਸੀ ਤੇ ਫਿਰ ਮੈਂ ਉਹਨਾਂ ਨੂੰ ਦੱਸਦਾ ਸੀ ਵੀ ਇੱਥੇ ਜੇ ਕਮੀ ਰਹਿ ਗਈ ਹੈ, ਇਹਦੇ ਅਰਥ ਇੰਜ ਕਲੀਅਰ ਹੋਣਗੇ। ਤੇ ਇਹਦੇ ਨਾਲ ਨਾ ਫਰਕ ਹੁੰਦਾ ਰਲ ਕੇ ਵੀ ਇੱਕ ਟੀਮ ਹੋਵੇ ਜਿਹੜੀ ਉਹਦੀ ਰੂਹ ਨੂੰ ਜਾਣਦੀ ਹੋਵੇ। ਫਿਰ ਇਹ ਜਿਹੜਾ ਡਾਇਰੈਕਟਰ ਹੁੰਦਾ ਹੈ ਡਿਪਾਰਟਮੈਂਟ ਦਾ, ਉਹਦੇ ਕੋਲੇ ਆਪਣੇ ਇੱਕ ਵਿਜ਼ਨ ਹੋਣ, ਉਹ ਵੱਖਰਾ ਇੱਕ ਵਿਜ਼ਨ ਹੋਣ ਵੀ ਮੈਂ ਕੁਛ ਪ੍ਰਾਪਤੀ ਕਰਨੀ ਹੈ, ਕੁਛ ਐਸ ਨਵੇਂ ਕੰਮ ਨਾਲ ਲਿਆਉਣਾ। ਇੱਕ ਹੁੰਦਾ ਵੀ ਸਾਹਿਤਕ ਸਮਾਗਮ ਕਰਾ ਤੇ ਤੁਸੀਂ ਇਨਾਮ ਦੇ ਤੇ, ਤੇ ਉਹ ਜਿਹੜੀਆਂ ਗੱਲਾਂ ਨੇ ਉਹ ਤਾਂ ਰੂਟੀਨ 'ਚ ਚੱਲਦੀਆਂ ਰਹਿੰਦੀਆਂ ਨੇ। ਜਿਹੜਾ ਭਾਸ਼ਾ ਵਿਭਾਗ ਜ਼ਿਆਦਾ ਚਰਚਿਤ ਹੋਇਆ, ਉਹ ਗਿਆਨੀ ਲਾਲ ਸਿੰਘ ਵੇਲੇ ਹੋਇਆ। ਉਹਨਾਂ ਕੋਲੇ ਕੁਛ ਵਿਜ਼ਨ ਸੀ, ਉਹਨਾਂ ਨੇ ਭਾਸ਼ਾ ਵਿਭਾਗ ਨੂੰ ਇਸ ਲੀਹ ਤੇ ਤੋਰਿਆ। ਉਦੋਂ ਕੰਮ ਵੀ ਜਿਵੇਂ ਪੰਜਾਬੀ ਕੋਸ਼ ਹੈ, ਬਹੁਤ ਵੱਡਾ ਕੰਮ ਹੈ ਭਾਸ਼ਾ ਵਿਭਾਗ 'ਚ ਹੋਇਆ। ਮੈਂ ਬਾਅਦ ਵਿੱਚ ਉਹਦਾ ਸੋਧ ਕਰਵਾਈ ਆ, ਉਹ ਹੁਣ ਸੋਧ ਹੋ ਕੇ ਛਪ ਰਿਹਾ ਨਵੇਂ ਨਵੇਂ ਜਿਹੜੇ ਨੇ।
ਨਹੀਂ, ਆਪਾਂ ਨਾ ਇਸ ਤਰ੍ਹਾਂ ਕਰਦੇ ਹਾਂ ਵੀ ਜਿਵੇਂ ਨਾ ਤੁਹਾਡਾ ਕਿਉਂਕਿ ਲੰਮੇ ਸਮੇਂ ਦਾ ਤਜਰਬਾ ਹੈ, ਜਿਹੜੀ ਗੱਲ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਪੁੱਛਣਾ ਚਾਹੁੰਦਾ ਹੈ ਵੀ ਇਹਦੀਆਂ ਅੱਡ ਅੱਡ ਸਕੀਮਾਂ ਹੈ। ਹੁਣ ਇੱਕ ਸਕੀਮ ਬਾਰੇ ਤੁਸੀਂ ਕੋਈ ਆਪਦੀ ਪੱਕੀ ਰਾਏ ਦਿਓ। ਉਹ ਇਹ ਮੰਨ ਲਓ ਕਿ ਹੁਣ ਦੋ ਮੈਗਜ਼ੀਨ ਨਿਕਲਦੇ ਆ, ਇੱਕ ਆਲੋਚਨਾ ਦਾ ਮੈਗਜ਼ੀਨ ਆ ਪੰਜਾਬੀ ਦੁਨੀਆ, ਇੱਕ ਸਾਹਿਤ ਦਾ ਮੈਗਜ਼ੀਨ ਸੀ ਸਿਰਜਣਾਤਮਕ ਸਾਹਿਤ ਦਾ, ਜਨ ਸਾਹਿਤ। ਪਰ ਅੱਜ ਕੀ ਹੈਗਾ ਕਿ ਜਨ ਸਾਹਿਤ ਦੇ ਵਿੱਚ ਵੀ ਆਲੋਚਨਾ ਦੀਆਂ ਰਚਨਾਵਾਂ ਛਪੀ ਜਾਂਦੀਆਂ। ਇਹ ਵੇਖੋ, ਲੋਕ ਪੱਲਿਓਂ ਪੈਸੇ ਲਾ ਕੇ, ਦੋਸਤ ਮਿੱਤਰ ਬਰਾਬਰ ਮੈਗਜ਼ੀਨ ਕੱਢਦੇ ਆ, ਉਹਦੇ ਤੇ ਮਿਹਨਤ ਕਰਦੇ ਆ। ਇੱਥੇ ਇਹ ਕਿ ਸਰਕਾਰੀ ਪੱਧਰ ਤੇ ਮੈਗਜ਼ੀਨ ਛਪਣਾ ਹੁੰਦਾ, ਠੀਕ ਹੈ ਕਿ ਗ੍ਰਾਂਟ ਥੋੜ੍ਹੀ ਬਹੁਤੀ ਲੇਟ ਹੋ ਜਾਂਦੀ ਜਾਂ ਅੰਕ ਲੇਟ ਹੋ ਜਾਂਦੇ, ਪਰ ਉਹ ਮਿਆਰ ਕਿਉਂ ਨਹੀਂ ਬਣ ਸਕਿਆ? ਤੁਸੀਂ ਕੀ ਸਮਝਦੇ ਕਿ ਕੀ ਕੀ ਕੀਤਾ ਜਾਵੇ ਤਾਂ ਇਹ ਮਿਆਰ ਬਣੇ?
ਨਹੀਂ, ਇਹਦਾ ਜਿਹੜਾ ਨਾ ਮਿਆਰ ਸਾਹਿਤ ਅੱਗੇ ਤੋਰਨ ਲਈ ਮੈਂ ਤੁਹਾਡੀ ਗੱਲ ਦੇ ਨਾਲ ਇੱਕ ਗੱਲ ਹੋਰ ਲਾ ਦੇਣੀ ਚਾਹੁੰਦਾ ਹਾਂ। ਭਾਸ਼ਾ ਵਿਭਾਗ ਵਿੱਚ ਖੋਜ ਸਹਾਇਕ ਦੀਆਂ 60 ਪੋਸਟਾਂ ਪ੍ਰਵਾਨ ਨੇ ਮਹਿਕਮੇ ਲਈ। ਤੇ ਹੁਣ ਮਹਿਕਮੇ 'ਚ ਇੱਕ ਜਾਂ ਦੋ ਖੋਜ ਸਹਾਇਕ ਹੋਣਗੇ ਤੇ 58 ਹੈ ਨਹੀਂ। ਖੋਜ ਅਫਸਰ ਦੀਆਂ ਜਿਹੜੀਆਂ ਪੋਸਟਾਂ ਨੇ, ਉਹ 26-28 ਪੋਸਟਾਂ ਨੇ ਤੇ ਉਹਨਾਂ 'ਚੋਂ ਮੈਨੂੰ ਲੱਗਦਾ ਚਾਰ ਪੰਜ ਖੋਜ ਅਫਸਰ ਹੋਣਗੇ ਡਿਪਾਰਟਮੈਂਟ ਵਿੱਚ। ਪੰਜਾਬ ਸਰਕਾਰ ਨੇ ਕੀ ਕੀਤਾ, ਇਹਨਾਂ ਨੇ ਜਿਹੜੇ ਕੁਝ ਟੀਚਰ ਡੈਪੂਟੇਸ਼ਨ ਤੇ ਲਿਆਂਦੇ, ਉਹਨਾਂ ਵਿੱਚੋਂ ਕਈ ਮਰਜ ਹੋ ਗਏ ਭਾਸ਼ਾ ਵਿਭਾਗ ਦੇ ਵਿੱਚ ਹੀ। ਉਹ ਖੋਜ ਇੱਕ ਤਾਂ ਉਹਨਾਂ ਨੇ ਜ਼ਿਲ੍ਹਾ ਭਾਸ਼ਾ ਅਫਸਰ ਲਾ ਤੇ, ਤੇ ਕੁਝ ਖੋਜ ਅਫਸਰ ਵੀ ਉਹਨਾਂ ਨੇ ਜ਼ਿਲ੍ਹੇ 'ਚ ਹੀ ਲਾ ਤੇ। ਹਾਲਾਂਕਿ ਜ਼ਿਲ੍ਹੇ 'ਚ ਖੋਜ ਅਫਸਰ ਦਾ ਕੋਈ ਕੰਮ ਨਹੀਂ ਹੁੰਦਾ ਗਾ, ਉੱਥੇ ਇਕੱਲਾ ਜ਼ਿਲ੍ਹਾ ਭਾਸ਼ਾ ਅਫਸਰ ਸਾਰ ਸਕਦਾ ਹੈ। ਇੱਕ ਸੀਨੀਅਰ ਸਹਾਇਕ ਵੀ ਇਹਨਾਂ ਨੇ ਕਲਰਕ ਦੇ ਨਾਲ ਉੱਥੇ ਭੇਜ ਤੇ। ਜਦੋਂ ਸਟਾਫ ਦੀ ਤੁਹਾਡੇ ਕੋਲੇ ਇੱਥੇ ਕਮੀ ਆ, ਜੇ ਤਾਂ ਵਾਧੂ ਹੋਣ ਤਾਂ ਉੱਥੇ ਭੇਜੋ। ਉਹ ਸਾਰੇ ਦੇ ਸਾਰੇ ਖੋਜ ਅਫਸਰ ਆ ਜਿਹੜੇ, ਤੇ ਜਿਹੜੇ ਸੀਨੀਅਰ ਸਹਾਇਕ ਆ, ਉਹਨਾਂ ਨੂੰ ਇੱਥੇ ਲਿਆਉਣਾ ਚਾਹੀਦਾ।
ਜੇ ਸਰਕਾਰ ਨਹੀਂ ਭਰਤੀ ਕਰ ਸਕਦੀ, ਜੇ ਕੋਈ 10-15 ਖੋਜ ਅਫਸਰ ਇੰਜ ਆ ਜਾਣ ਤੇ ਉਹਨਾਂ ਦੇ ਆਉਣ ਦੇ ਨਾਲ ਆਪਾਂ ਨੂੰ ਫਾਇਦਾ ਹੋਏਗਾ। ਫੇਰ ਇੱਕ ਜਿਵੇਂ ਹੁਣ ਜਸਵੰਤ ਸਿੰਘ ਜ਼ਫਰ ਆਏ ਨੇ, ਕਿਉਂਕਿ ਉਹ ਆਪ ਸ਼ਾਇਰ ਨੇ, ਵਧੀਆ ਨੇ, ਵਿਦਵਾਨ ਨੇ, ਉਹਨਾਂ ਕੋਲੇ ਕੋਈ ਨਵੇਂ ਵਿਜ਼ਨ ਹੋਣਗੇ, ਉਹ ਆਪਣੇ ਵਿਜ਼ਨ ਨਾਲ, ਨਵਿਆਂ ਨਾਲ ਸਾਰਿਆਂ ਨੂੰ ਅੱਗੇ ਪ੍ਰੇਰਨਾ ਦੇ ਸਕਦੇ ਆ ਵੀ ਤੁਸੀਂ ਭਾਈ ਆਹ ਕੰਮ ਇਉਂ ਕਰੋ, ਇਉਂ ਕਰੋ। ਕਿਉਂਕਿ ਕਈ ਵਾਰੀ ਚੰਗਾ ਜਰਨੈਲ ਹੋਵੇ ਤਾਂ ਉਹ ਫੌਜ ਤੋਂ ਕੰਮ ਲੈ ਲੈਂਦਾ ਹੁੰਦਾ ਤੇ ਮਾੜਾ ਜਰਨੈਲ ਹੋਵੇ, ਉਹ ਚੰਗੀ ਫੌਜ ਨੂੰ ਵੀ ਹਰਾ ਦਿੰਦਾ।
ਆਪਾਂ ਮੈਗਜ਼ੀਨ ਬਾਰੇ।
ਹਾਂ, ਮੈਂ ਮੈਗਜ਼ੀਨ ਦਾ ਇਹ ਆ ਵੀ ਇਹਨਾਂ ਦੋ ਮੈਗਜ਼ੀਨਾਂ ਨੂੰ ਇੱਕ ਕਰ ਦਿੱਤਾ ਜਾਵੇ। ਇੱਕ ਤਾਂ ਇਹ ਆ, ਅੱਡ ਅੱਡ ਛਾਪਣ ਦੀ ਬਜਾਏ ਇੱਕ ਮੈਗਜ਼ੀਨ ਛਾਪ ਦਿਓ, ਉਹਦੀ ਜੇ 5 ਰੁਪਏ ਕੀਮਤ ਰੱਖੀ ਆ ਤਾਂ 10 ਰੁਪਏ ਰੱਖ ਦਿਓ ਕੀਮਤ, ਤਾਂ ਕੋਈ ਬਹੁਤ
ਨਹੀਂ, ਹੁਣ ਤਾਂ ਲੋਕ 100-100, 150 ਦੀ ਵੀ ਮੈਗਜ਼ੀਨ ਵੇਚਦੇ, ਉਹਦੇ ਮੁਕਾਬਲੇ
ਤੇ ਇਹ ਆ ਵੀ ਇੱਕ ਨਾ ਕੰਟੀਨਿਊ ਹੋ ਜੇ। ਇਹਦੇ ਲਈ ਸਭ ਤੋਂ ਵੱਡੀ ਗੱਲ ਇਹ ਆ, ਇੱਕ ਛੋਟੀ ਜਿਹੀ ਪ੍ਰੈਸ ਭਾਸ਼ਾ ਵਿਭਾਗ ਵਿੱਚ ਲੱਗ ਜੇ ਆਪਣੀ, ਜਿਵੇਂ ਅੱਜ ਕੱਲ੍ਹ ਬੜੀਆਂ ਨਿੱਕੀਆਂ ਨਿੱਕੀਆਂ, ਨਿੱਕੇ ਮੋਟੇ ਕੰਮਾਂ ਲਈ, ਉਹਦੇ ਲਈ ਕੋਈ ਦੋ ਕਰਮਚਾਰੀ ਤਿੰਨ ਹੋ ਜਾਣ। ਇਹ ਨਿੱਕਾ ਮੋਟਾ ਕੋਈ ਕਾਰਡ ਛਾਪਣਾ, ਕੋਈ ਪੈਂਫਲੇਟ ਛਾਪਣਾ, ਕੋਈ ਛੋਟੀ ਕਿਤਾਬ ਛਾਪਣੀ ਆ, ਰਸਾਲਾ ਛਾਪਣਾ, ਉਹ ਤੁਹਾਡਾ ਉੱਥੋਂ ਛਾਪ ਕੇ ਨਹੀਂ ਭੇਜਦੇ ਗੇ। ਜਦੋਂ ਇਹ ਚੰਡੀਗੜ੍ਹ ਛਪਣ ਨੂੰ ਭੇਜਦਾ ਡਿਪਾਰਟਮੈਂਟ, ਜਦੋਂ ਚੰਡੀਗੜ੍ਹ ਛਪਣ ਨੂੰ ਭੇਜਦੇ ਆ, ਉੱਥੋਂ ਜਦੋਂ ਚੱਕਣਾ ਹੁੰਦਾ ਐ, ਉੱਥੋਂ ਲਿਆਉਣ ਦਾ ਇੰਤਜ਼ਾਮ ਨਹੀਂ ਹੁੰਦਾ। ਕਈ ਵਾਰੀ ਜਿਹੜਾ ਸੰਪਾਦਕ ਆ, ਉਹਨੂੰ ਕਹਿੰਦੇ ਵੀ 1000-1500 ਰੁਪਇਆ ਤੂੰ ਦੇ ਤੇ ਉੱਥੋਂ ਰਸਾਲਾ ਚੁਕਵਾਈਏ। ਬੇਸ਼ੱਕ ਬਾਅਦ ਵਿੱਚ ਬਿੱਲ ਬੁੱਲ ਸਰਕਾਰ ਤੋਂ ਪ੍ਰਵਾਨ ਵੀ ਹੋ ਜਾਂਦੇ ਨੇ, ਪਰ ਇੱਕ ਵਾਰੀ ਸਮੱਸਿਆ ਆਉਂਦੀ ਆ। ਇਹਦਾ ਪ੍ਰਬੰਧ ਸਭ ਤੋਂ ਬੈਸਟ ਇਹ ਆ ਕਿ ਭਾਸ਼ਾ ਵਿਭਾਗ ਦੇ ਆਪਦੀ ਪ੍ਰੈਸ, ਛੋਟੀ ਛੋਟੀ ਪ੍ਰੈਸ ਆ, ਜਿਵੇਂ ਅੱਜ ਕੱਲ੍ਹ ਉਹ ਝੱਟ ਪੰਨੇ ਜਿਹੇ ਨਿਕਲ ਜਾਂਦੇ ਨੇ ਤੇ ਟਾਈਟਲ ਵਗੈਰਾ ਵੀ ਨਿਕਲਦੇ ਨੇ, ਤੇ ਇੱਥੇ ਲੱਗੀਆਂ ਵੀ ਇੱਕ ਦੋ ਬੰਦਿਆਂ ਨੇ ਲਾਈਆਂ ਵੀ ਆ ਪਟਿਆਲੇ ਦੇ ਵਿੱਚ।
ਆਪਦੀ ਪ੍ਰੈਸ ਹੋਵੇ।
ਉਸ ਤਰ੍ਹਾਂ ਦੀ ਛੋਟੀ ਪ੍ਰੈਸ ਲਾ ਦੇਣਾ, ਇੱਕ ਦੋ ਆਪਰੇਟਰ ਲਾ ਦੇਣਾ। ਰਸਾਲੇ ਦੀ ਰਚਨਾਵਾਂ ਤੇ ਇੱਥੇ ਵਾਧੂ ਆਉਂਦੀਆਂ ਨੇ, ਜਦੋਂ ਛਪਣ ਲੱਗ ਪਿਆ ਹੋਰ ਵੀ ਆਉਣਗੀਆਂ, ਕਿਉਂਕਿ ਇਹ ਸੇਵਾ ਫਲ ਵੀ ਦਿੰਦੇ ਨੇ ਤੇ ਮੈਂਬਰ ਵੀ ਬਣਾਏ ਜਾ ਸਕਦੇ, ਨੋ ਡਾਊਟ, ਕੋਈ ਸਮੱਸਿਆ ਨਹੀਂ ਕਿ ਇੰਨੇ ਕੁ ਪੈਸਿਆਂ ਦਾ ਕੀ ਹੈ। ਇਹ ਵੀ ਵਿਜ਼ਨ ਆ, ਹਰੇਕ ਜ਼ਿਲ੍ਹਾ ਭਾਸ਼ਾ ਅਫਸਰ ਨੂੰ ਕਹਿ ਦਿੱਤਾ ਜਾਵੇ ਵੀ ਤੂੰ ਯਾਰ ਆਪਦੇ ਜ਼ਿਲ੍ਹੇ ਚੋਂ 100 ਮੈਂਬਰ ਬਣਾ ਦੇ, ਤੇ ਉਹਦੇ ਲਈ ਕੀ ਔਖਾ 100 ਮੈਂਬਰ ਬਣਾਉਣਾ, ਤੇ ਇੰਨਾ ਰਸਾਲਾ ਤਾਂ ਮੌਜ ਨਾਲ ਚੱਲ ਜਾਇਆ ਕਰੇਗਾ। ਇਹ ਪ੍ਰੈਸ ਦੀ ਸਮੱਸਿਆ ਸਭ ਤੋਂ ਵੱਡੀ। ਮੈਂ ਜਦੋਂ ਰਿਹਾ, ਅਸੀਂ 5-5, 6-6 ਮਹੀਨਿਆਂ ਦੇ ਰਸਾਲੇ ਐਡਵਾਂਸ ਵਿੱਚ ਛਪਣ ਲਈ ਭੇਜ ਦਿੰਦੇ ਸੀ ਤੇ ਉੱਥੋਂ 5-5, 6-6 ਮਹੀਨੇ ਪਏ ਛਪ ਕੇ ਹੀ ਨਹੀਂ ਆਉਂਦੇ ਸੀ। ਇਹ ਸਭ ਤੋਂ ਵੱਡੀ ਸਮੱਸਿਆ ਇੱਥੋਂ ਇਹ ਮਹਿਕਮੇ ਚੋਂ ਨਹੀਂ।
ਰਚਨਾਵਾਂ ਦੇ ਮਿਆਰ ਦੀ?
ਨਹੀਂ, ਰਚਨਾਵਾਂ ਦਾ ਮਿਆਰ ਪਹਿਲਾਂ ਤਾਂ ਇਹ ਵੀ ਦੇਖੋ, ਮੇਰੀਆਂ ਸਭ ਤੋਂ ਪਹਿਲੀਆਂ ਰਚਨਾਵਾਂ ਜਿਹੜੀਆਂ ਉਹ ਜਨ ਸਾਹਿਤ ਚ ਛਪੀਆਂ ਸੀ 1977 ਚ, ਸਮਝ ਗਏ?
ਨਹੀਂ, ਤੁਸੀਂ ਪੁਰਾਣੀ ਗੱਲ
ਨਹੀਂ, ਨਹੀਂ, ਮੈਂ ਆਪਣੀ ਗੱਲ, ਪੁਰਾਣੀ ਦੱਸਦਾ ਨਾ ਵੀ ਪਹਿਲਾਂ ਮੈਂ ਬੱਸ ਅੱਡੇ ਤੇ ਜਾ ਕੇ ਰਸਾਲਾ ਉਡੀਕਦਾ ਹੁੰਦਾ ਸੀ ਵੀ ਕਦੋਂ ਆਉਂਦਾ ਐ, ਤੇ ਮੈਨੂੰ ਲੱਗਦਾ 50 ਕਾਪੀਆਂ ਤਾਂ ਫਰੀਦਕੋਟ ਇਹਦੀਆਂ ਵਿਕ ਜਾਂਦੀਆਂ ਸੀਗੀਆਂ।
ਉਦੋਂ ਸਾਰੇ ਚੰਗੇ ਚੰਗੇ ਜਿੰਨੇ ਰਾਈਟਰ ਸੀ, ਉਹ ਭਾਸ਼ਾ ਵਿਭਾਗ ਦੇ ਇਸ ਰਸਾਲੇ ਲਈ ਕਵਿਤਾਵਾਂ, ਰਚਨਾਵਾਂ ਭੇਜਦੇ ਵੀ ਸੀ, ਸਮਾਗਮਾਂ ਤੇ ਵੀ ਆਉਂਦੇ ਸੀ, ਗਾਹੇ ਬਗਾਹੇ ਜਦੋਂ ਪਟਿਆਲੇ ਵੱਲ ਆਉਂਦੇ ਸੀ, ਉਦੋਂ ਮਹਿਕਮੇ 'ਚ ਗੇੜਾ ਵੀ ਮਾਰ ਕੇ ਜਾਂਦੇ ਸੀ। ਪਰ ਹੌਲੀ ਹੌਲੀ ਇਹ ਨਾ ਮਾਹੌਲ ਟੁੱਟਦਾ ਗਿਆ, ਜਦੋਂ ਇਹ ਕੰਟੀਨਿਊ ਨਾ ਰਿਹਾ ਰਸਾਲਾ। ਚੰਗਾ ਲੇਖਕ ਕਹਿੰਦਾ ਵੀ ਮੈਂ ਇਹਨੂੰ ਰਸਾਲੇ 'ਚ ਰਚਨਾ ਕੀ ਭੇਜ ਕੇ ਕਰਨੀ।
ਨਹੀਂ, ਉਹਦੇ 'ਚ ਇੱਕ ਹੋਰ ਗੱਲ ਨਹੀਂ ਤੁਹਾਨੂੰ ਲੱਗਦੀ ਕਿ ਜਿਹੜੇ ਦੂਜੇ ਮੈਗਜ਼ੀਨਾਂ ਦੇ ਸੰਪਾਦਕ ਨੇ, ਤੁਹਾਨੂੰ ਵੀ ਵਾਰ-ਵਾਰ ਫੋਨ ਆਉਂਦੇ ਹੋਣੇ ਆ ਕਿ ਵੀ ਮੈਗਜ਼ੀਨ ਛਪਣ ਲੱਗਿਆ, ਰਚਨਾ ਭੇਜ ਦਿਓ, ਅਸੀਂ ਤੁਹਾਡੀ ਰਚਨਾ ਉਡੀਕੀ ਜਾਂਦੇ ਹਾਂ। ਪੁਰਾਣੀ ਰਚਨਾ ਜਿਹੜੀ ਉਹ ਮੈਂ ਕਿ ਜਦੋਂ ਪਹਿਲਾਂ ਹੀ ਜਿਹੜੀ ਛਪੀ ਹੁੰਦੀ, ਉਹਦੀ ਫੀਡਬੈਕ ਆ ਜਾਂਦੀ ਆ। ਭਾਸ਼ਾ ਵਿਭਾਗ ਦੇ ਸੰਪਾਦਕਾਂ ਨੇ ਕਦੇ ਇਉਂ ਲੋਕਾਂ ਨੂੰ ਪ੍ਰੇਰਿਤ ਕੀਤਾ ਹੈ ਕਿ ਬਈ ਤੇਰੇ ਬਗੈਰ ਨਹੀਂ ਸਰਦਾ ਜਾਂ ਤੂੰ ਜ਼ਰੂਰ ਰਚਨਾ ਭੇਜ?
ਨਹੀਂ, ਜਿੰਨਾ ਕੁ ਚਿਰ ਮੈਂ ਰਿਹਾ, ਮੈਂ ਤਾਂ ਪੰਜਾਬੀ ਦੇ ਸਾਰੇ ਲੇਖਕਾਂ ਨੂੰ ਆਪ ਫੋਨ ਕੀਤੇ ਸੀ। ਫੋਨ ਕਰਕੇ ਬਹੁਤ ਸਾਰਿਆਂ ਨੇ ਰਚਨਾਵਾਂ ਆਪਣੀਆਂ ਭੇਜੀਆਂ ਵੀ ਸੀ। ਉਹ ਸਭ ਦਾ ਵੈਸੇ ਗਿਲਾ ਪਹਿਲਾਂ ਇਹ ਹੁੰਦਾ ਸੀ ਵੀ ਯਾਰ ਰਸਾਲਾ ਛਪਦਾ ਤਾਂ ਹੈ ਨਹੀਂ ਗਾ।
ਨਹੀਂ, ਮੈਂ ਉਹੀ ਕਹਿਣਾ ਨਾ ਵੀ ਇੱਕ ਤਾਂ ਮਾਣ ਸਤਿਕਾਰ ਹੈ ਕਿ ਭਾਈ ਤੁਸੀਂ ਰਚਨਾ ਭੇਜੋ, ਇੱਕ ਇਹ ਕਿ ਫੇਰ ਤੁਸੀਂ ਛਾਪੋ ਵੀ।
ਮੇਰੇ ਕਹਿਣ ਤੇ ਕਿੰਨੇ ਮੈਂਬਰ ਵੀ ਬਣੇ ਸੀ। ਫੇਰ ਉਹਨਾਂ ਦਾ ਗਿਲਾ ਆਉਣ ਲੱਗ ਪਿਆ ਵੀ ਸਾਨੂੰ ਰਸਾਲੇ ਪਹੁੰਚਦੇ ਨਹੀਂ। ਜਿਹੜੇ ਸਰਕਾਰੀ ਤੌਰ ਤੇ ਹੁੰਦੇ ਨੇ, ਉਹਨਾਂ ਨੇ ਅਪ੍ਰੈਲ ਤੋਂ ਮਾਰਚ ਤੱਕ ਆਪਣਾ ਸਾਰਾ ਹਿਸਾਬ ਕਿਤਾਬ ਸਬਮਿਟ ਕਰਨਾ ਹੁੰਦਾ ਹੈ। ਜੇ ਓਨੇ ਟਾਈਮ 'ਚ ਅਸੀਂ ਜੇ ਪਿਛਲੇ ਸਾਲ ਦੇ ਛੇ ਰਸਾਲੇ ਅਗਲੇ ਸਾਲ 'ਚ ਦਿੰਦੇ ਆਂ, ਉਹਨਾਂ ਦਾ ਹਿਸਾਬ ਐਡਜਸਟ ਨਹੀਂ ਹੁੰਦਾ, ਆਡਿਟ ਨਹੀਂ ਹੁੰਦਾ ਗਾ। ਇਹ ਫਿਰ ਸਮੱਸਿਆਵਾਂ ਆਉਂਦੀਆਂ ਨੇ। ਇਹਦਾ ਇੱਕੋ ਇੱਕ ਹੱਲ ਆ ਕਿ ਜ਼ਫਰ ਹੋਰੀਂ ਇਹ ਕਰਨ ਕਿ ਸਰਕਾਰ ਨੂੰ ਕਹਿਣ ਵੀ ਭਾਈ ਸਾਨੂੰ ਪ੍ਰੈਸ ਦੇ ਦਿਓ, ਛੋਟੀ ਦੇ ਦਿਓ, ਕੋਈ ਦੋ ਤਿੰਨ ਆਪਰੇਟਰ ਦੇ ਦਿਓ, ਕਾਗਜ਼ ਲੈ ਲਿਆ ਕਰਨ, ਇੱਥੇ ਹੀ ਛਾਪ ਲਿਆ ਕਰਨ। ਉਹਦੇ ਤੇ ਨਿੱਕੇ ਨਿੱਕੇ ਕੰਮ ਆਪਦੇ ਵੀ, ਹੋਰ ਵੀ ਛੋਟੀਆਂ ਜਿਹੀਆਂ ਪੇਪਰ ਬੈਕ ਕਿਤਾਬਾਂ ਹੈ, ਉਹ ਸਾਰੀਆਂ ਦੀਆਂ ਸਾਰੀਆਂ ਇੱਥੇ ਹੀ ਛਪ ਜਾਇਆ ਕਰਨਗੀਆਂ।
ਉਹ ਸਰਕਾਰ ਕੋਈ ਇਹੋ ਜਿਹੇ ਤਰਕ ਦੇ ਦਿੰਦੀ ਹੈ ਨਾ ਵੀ ਸਾਡੀ ਪਹਿਲਾਂ ਪ੍ਰੈਸ ਲੱਗੀ ਹੋਈ ਆ, ਤੁਹਾਡੇ ਕੋਲੇ ਉਹਦੀ ਪ੍ਰੋਪਰ ਯੂਟਿਲਿਟੀ ਨਹੀਂ ਹੋਣੀ ਗੀ, ਬਾਹਲਾ ਸਮਾਂ ਵਿਹਲੀ ਪਈ ਰਹੂਗੀ, ਹੋਰ ਮਸ਼ੀਨ ਮੈਨਾਂ ਨੇ ਕੋਈ ਕੰਮ ਨਹੀਂ ਕਰਨੇ।
ਨਹੀਂ, ਭਾਸ਼ਾ ਵਿਭਾਗ 'ਚ ਇੰਨੀਆਂ ਕਿਤਾਬਾਂ ਦੁਬਾਰਾ ਛਪਣ ਵਾਲੀਆਂ, ਜਦੋਂ ਕੰਮ ਚੱਲੂਗਾ, ਉਹਦੇ ਤੋਂ ਹੋਰ ਫਾਇਦੇ ਵੀ ਲੋਕ ਲੈ ਲੈਂਦੇ ਨੇ।
ਚਲੋ, ਹੁਣ ਆਪਾਂ ਨਾ ਇਹ ਰਸਾਲਿਆਂ ਦੀ ਬਜਾਏ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਕਿਤਾਬਾਂ ਦੀ। ਕਿਤਾਬਾਂ ਕੋਈ 1500-1600 ਕਿਤਾਬ ਛਪੀ ਆ। ਉਹਦੇ ਵਿੱਚੋਂ ਹੁਣ ਮੇਰਾ ਖਿਆਲ 300-400 ਜਿਹੜੀ ਟਾਈਟਲ ਆ, ਉਹ ਅਵੇਲੇਬਲ ਆ, ਬਾਕੀ ਟਾਈਟਲ ਅਵੇਲੇਬਲ ਹੁਣ ਪੁਰਾਣੀਆਂ ਕਿਤਾਬਾਂ ਚੋਂ ਤੁਹਾਡੇ ਖਿਆਲ ਅਨੁਸਾਰ ਕਿਹੜੀਆਂ, ਕਿਉਂਕਿ ਤੁਸੀਂ ਜ਼ਿਲ੍ਹਾ ਭਾਸ਼ਾ ਅਫਸਰ ਵੀ ਰਹੇ, ਕਿਹੜੀਆਂ ਕਿਹੜੀਆਂ ਲੱਗਦੀਆਂ ਤੁਹਾਨੂੰ ਕਿ ਜਿਹੜੀਆਂ ਦੁਬਾਰਾ ਫੇਰ ਛਾਪਣੀਆਂ ਚਾਹੀਦੀਆਂ?
ਹੈ ਨਹੀਂ।
ਕੁਝ ਕਿਤਾਬਾਂ ਤਾਂ ਅਜਿਹੀਆਂ ਵੀ ਆ ਨਾ ਕਿ ਉਦੋਂ ਸਮੇਂ ਦੀਆਂ ਸਰਕਾਰਾਂ ਨੇ ਕਹਿ ਤਾ ਜਾਂ ਉਦੋਂ ਇਹ ਉਸ ਵੇਲੇ ਦੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਲੱਗਿਆ ਕਿ ਇਹ ਕਿਤਾਬ ਛਪਣ ਵਾਲੀ, ਉਹਨੇ ਲਾਈਨ ਚ ਲਾ ਲਈ, ਛਾਪ ਵੀ ਦਿੱਤੀ, ਪਰ ਉਹ ਸਟਾਕ 'ਚ ਪਈ ਆ। ਮੈਂ ਸਮਝਦਾ ਕਿ ਤੁਹਾਡੀ ਨਜ਼ਰ 'ਚ ਕਿਹੜੀਆਂ, ਜੇ ਆਪਾਂ ਪੰਜ ਕਿਤਾਬਾਂ ਕੱਢਣੀਆਂ ਹੋਣ ਕਿ ਇਹ ਕਿਤਾਬਾਂ ਯਾਰ ਅੱਜ ਸਟਾਕ 'ਚ ਨਹੀਂ, ਇਹ ਛਪਣੀਆਂ ਚਾਹੀਦੀਆਂ।
ਨਹੀਂ, ਇਹ ਨਾ ਇੱਕ ਤਾਂ ਜਿਹੜਾ ਸਾਡਾ ਕਲਾਸਿਕ ਸਾਹਿਤ ਸੀਗਾ, ਇੱਕ ਤਾਂ ਫਰੀਦਕੋਟੀ ਟੀਕਾ ਜਿਵੇਂ, ਉਹਦੀ ਬੜੀ ਮੰਗ ਸੀਗੀ, ਉਹ ਚਾਰ ਜਿਲਦਾਂ 'ਚ ਇਹਨਾਂ ਨੇ ਛਾਪਿਆ ਸੀਗਾ, ਹੁਣ ਕਿਧਰੇ ਵੀ ਹੈ ਨਹੀਂ। ਗੁਰੂ ਗ੍ਰੰਥ ਸਾਹਿਬ ਦਾ ਫਰੀਦਕੋਟੀ ਟੀਕਾ ਬਹੁਤ ਪ੍ਰਵਾਨਿਤ ਆ, ਉਹਨੂੰ ਇਹਨਾਂ ਨੂੰ ਦੁਬਾਰਾ ਛਾਪ ਲੈਣਾ ਚਾਹੀਦਾ ਹੈ। ਇੱਕ ਭਾਸ਼ਾ ਵਿਭਾਗ ਵੱਲੋਂ ਨਾ ਇਹ ਜਿਵੇਂ ਗਾਂਧੀ ਰਚਨਾਵਲੀ, ਨਹਿਰੂ ਦੀਆਂ ਰਚਨਾਵਾਂ ਜਾਂ ਇਸ ਤਰ੍ਹਾਂ ਦੀ ਇੱਕ ਕਲਾਸਿਕ ਸਾਹਿਤ ਆ ਨਾ ਜਿਹੜਾ ਸਾਡਾ ਭਾਰਤ ਦਾ ਤੇ ਹੋਰ ਵਿਦੇਸ਼ਾਂ ਦਾ, ਉਹਨੂੰ ਇਹਨਾਂ ਨੇ ਨਾ ਟਰਾਂਸਲੇਟ ਕਰਾ ਕੇ ਛਾਪਿਆ ਸੀ ਇਹ ਕਿਤਾਬਾਂ। ਉਹ ਬੜੀਆਂ ਵਧੀਆ ਵਧੀਆ ਕਿਤਾਬਾਂ ਸੀਗੀਆਂ, ਉਹਨਾਂ ਨੂੰ ਹੁਣ ਕਈ ਹੋਰ ਪ੍ਰਕਾਸ਼ਕ ਵੀ ਛਾਪ ਰਹੇ ਨੇ। ਉਹਨਾਂ ਕਿਤਾਬਾਂ ਨੂੰ ਜੇ ਅੱਜ ਸਾਹਮਣੇ ਲਿਆਂਦਾ ਜਾਵੇ ਤੇ ਉਹ ਕਿਤਾਬਾਂ ਵਿਕਣਗੀਆਂ ਬਹੁਤ ਤੇ ਉਹਨਾਂ ਦੀ ਡਿਮਾਂਡ ਬਹੁਤ ਆ। ਬਾਕੀ ਜਿਹੜੀਆਂ ਹੋਰ ਤਰ੍ਹਾਂ ਦੀਆਂ ਬੁਨਿਆਦੀ ਪੁਸਤਕਾਂ ਸੀਗੀਆਂ, ਉਹ ਪਿਛਲੇ ਦੌਰ 'ਚ ਛਪ ਗਈਆਂ ਸੀਗੀਆਂ। ਬਾਕੀ ਜਿਹੜਾ ਇਹ ਆਪਣਾ ਹੈ ਪੰਜਾਬੀ ਕੋਸ਼, ਇਹ ਜੇ ਪੂਰਾ ਨਹੀਂ ਹੈ, ਇਹ ਛਪਣਾ ਚਾਹੀਦਾ, ਕਿਉਂਕਿ ਪੰਜਾਬੀ ਕੋਸ਼ ਤੇ ਇਹਦੇ ਨਾਲ
ਨਹੀਂ, ਉਹਦੇ ਵਿੱਚ ਹੁਣ ਇੱਕ ਲੋਕ ਇੱਕ ਹੋਰ ਗੱਲ ਵੀ ਕਹਿੰਦੇ ਆ ਕਿ ਕੋਸ਼ਾਂ ਤੇ ਖਰਚ ਬਹੁਤ ਆਉਂਦਾ ਹੈ। ਕੋਸ਼ ਹੁੰਦੇ ਆ ਜਿਲਦਾਂ ਦੇ ਵਿੱਚ, ਇੱਕ ਕੋਸ਼ ਦੀ ਜਿਲਦ ਹੈ ਨਹੀਂ ਤਾਂ ਤੁਹਾਡੇ ਲਈ ਬੇਮਾਇਨਾ ਹੋ ਜਾਂਦੀ ਆ। ਵੀ ਅੱਜ ਕੱਲ੍ਹ ਯੁੱਗ ਆ ਜਿਹੜਾ ਇੰਟਰਨੈਟ ਦਾ ਹੈ, ਤੇ ਵੀ ਕਿਉਂ ਨਾ ਇਹ ਜਿਹੜੇ ਕੋਸ਼ ਆ ਸਾਰੇ ਇੰਟਰਨੈਟ ਤੇ ਪਾ ਦਿੱਤੇ ਜਾਣ।
ਇਹ ਤਾਂ ਦੇਖੋ ਵੀ ਸਰਕਾਰ ਦੀ ਨੀਤੀ ਹੁੰਦੀ ਹੈ ਵੀ ਉਹ ਸਰਕਾਰ ਇਹਨੂੰ ਕਿਸ ਰੂਪ ਦੇ ਵਿੱਚ ਲੈਂਦੀ ਆ, ਕਿਉਂਕਿ ਸਰਕਾਰ ਕਈ ਵਾਰੀ ਚਾਹੁੰਦੀ ਆ ਵੀ ਕਿਤਾਬਾਂ ਛਪਣ, ਇਹਨਾਂ ਦੇ ਪੈਸੇ ਵੱਟੇ ਜਾਣ, ਤੇ ਭਾਸ਼ਾ ਵਿਭਾਗ ਸਰਕਾਰ ਦੇ ਖਜ਼ਾਨੇ 'ਚ ਪੈਸੇ ਜਮ੍ਹਾਂ ਕਰਾਉਂਦਾ ਵੀ ਆ। ਸਮਝੇ ਨਾ? ਜੇ ਸਰਕਾਰ ਉਹਨੂੰ ਪੈਸੇ ਦਿੰਦੀ ਹੈ ਤਾਂ ਇਹਨਾਂ ਨੇ ਵਿੱਚ ਦੀ 2-2, 2.5-2.5 ਕਰੋੜ ਰੁਪਈਆ ਸਾਲ 'ਚ ਕਿਤਾਬਾਂ ਵੇਚ ਕੇ ਜਮ੍ਹਾਂ ਵੀ ਕਰਾਇਆ ਹੈ। ਭਾਸ਼ਾ ਵਿਭਾਗ ਜਮ੍ਹਾਂ ਵੀ ਕਰਾਉਂਦਾ ਪੈਸੇ। ਜੇ ਉਹ ਜਿਹੜਾ ਜੇ ਅਸੀਂ ਨੈੱਟ ਤੇ ਪਾ ਦਿੰਨੇ ਆਂ, ਉੱਥੋਂ ਸ਼ਾਇਦ ਉਸ ਤਰ੍ਹਾਂ ਦੀ ਕਮਾਈ ਮੇਰੇ ਖਿਆਲ ਹੁੰਦੀ ਨਹੀਂ ਹੋਣੀ। ਪਤਾ ਨਹੀਂ, ਮੈਨੂੰ ਇਹਦੇ ਬਾਰੇ ਪੂਰਾ ਨਹੀਂ ਪਤਾ ਵੀ ਜੇ ਕੁਛ ਹੁੰਦੀ ਹੋਊ ਜਾਂ ਘੱਟ। ਇਹ ਨਾ ਕੁਛ ਸਰਕਾਰੀ ਨੀਤੀਆਂ ਹੁੰਦੀਆਂ, ਜਿਵੇਂ ਭਾਸ਼ਾ ਵਿਭਾਗ ਦੇ ਰਸਾਲੇ ਨੇ, ਭਾਸ਼ਾ ਵਿਭਾਗ ਦੇ ਰਸਾਲੇ ਲਈ ਤੁਸੀਂ ਚੈੱਕ ਨਹੀਂ ਦੇ ਸਕਦੇ, ਕਿਉਂਕਿ ਉਹ ਚੈੱਕ ਨਹੀਂ, ਉਹ ਤੁਹਾਨੂੰ ਜਾਂ ਤਾਂ ਨਗਦ ਜਮ੍ਹਾਂ ਕਰਾਉਣੇ ਪੈਣਗੇ, ਹੈ ਨਾ? ਕੋਈ ਹੋਰ, ਉਹ ਤੁਸੀਂ ਚੈੱਕ ਨਾਲ ਜਾਂ ਉਸ ਰੂਪ 'ਚ ਨਹੀਂ ਲੈ ਸਕਦੇ ਗੇ।
ਨਹੀਂ, ਚਲੋ ਆਪਾਂ ਚਲੋ, ਇਹ ਤਾਂ ਨੀਤੀਆਂ ਦਾ ਤੇ ਇਹ ਹੈ ਕਿ ਵੀ ਨੀਤੀਆਂ ਸਰਕਾਰ ਵੀ ਆਪਾਂ ਹੀ ਚੁਣੀ ਆ ਤੇ ਸਮੇਂ ਦੇ ਨਾਲ ਸਰਕਾਰਾਂ ਨੂੰ ਵੀ ਬਦਲ ਜਾਣਾ ਚਾਹੀਦਾ ਹੈ।
ਕੋਈ ਨਾ ਕੋਈ ਸਰਕਾਰੀ ਨੀਤੀਆਂ
ਤੇ ਇੰਟਰਨੈਟ ਦੇ ਉੱਤੇ ਜੇ ਤੁਸੀਂ ਚਾਹੋ ਕੋਈ ਜਾਣਕਾਰੀ ਹੈ ਜਿਹੜੀ ਉਹ ਮੁਫਤ ਵੀ ਦੇ ਸਕਦੇ ਆ ਪੰਜਾਬੀ ਭਾਸ਼ਾ ਦੇ ਪ੍ਰਚਾਰ ਪ੍ਰਸਾਰ ਲਈ। ਕੁਝ ਜਾਣਕਾਰੀ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਪੈਸੇ ਰੱਖੋ, ਉਹ ਨੋਮੀਨਲ ਜਿਹੇ ਪੈਸੇ ਹੁੰਦੇ, ਉਹ ਪੈਸੇ ਲੈ ਕੇ ਵੀ ਦਿੱਤੀ ਜਾ ਸਕਦੀ। ਇੱਕ ਹੋਰ ਵੱਡਾ ਮੁੱਦਾ ਭਾਸ਼ਾ ਵਿਭਾਗ ਦੇ ਨਾਲ ਜੁੜਿਆ ਹੋਇਆ, ਤੁਸੀਂ ਉਹਦੇ ਨਹੀਂ ਪਾਰਟੀ, ਪਰ ਇਹ ਮੁੱਦਾ ਬਹੁਤ ਵੱਡਾ ਹੈ। ਉਹ ਮੁੱਦਾ ਹੈਗਾ ਇਨਾਮਾਂ ਵਾਲਾ, ਕਿ ਇਨਾਮ ਪਹਿਲਾਂ ਤਾਂ ਅਨਾਉਂਸ ਨਹੀਂ ਸੀ ਹੁੰਦੇ, ਜੇ ਅਨਾਉਂਸ ਹੁੰਦੇ ਸੀ ਤਾਂ ਉਹ ਆਦਰ ਮਾਣ ਨਾਲ ਦਿੱਤੇ ਨਹੀਂ ਜਾਂਦੇ ਸੀਗੇ। ਕਦੇ ਸਰਕਾਰਾਂ ਕੋਲੇ ਪੈਸਾ ਨਹੀਂ ਹੁੰਦਾ ਸੀ, ਕਦੇ ਸਰਕਾਰਾਂ ਕੋਲੇ ਟਾਈਮ ਨਹੀਂ ਹੁੰਦਾ ਸੀ। ਹੁਣ ਪਿਛਲੇ ਸਮੇਂ ਇਨਾਮ ਅਨਾਉਂਸ ਕਰਤੇ, ਕਈ ਸਾਲਾਂ ਦੇ ਇਕੱਠੇ ਹੀ ਕਰਤੇ, ਉਹਦੇ ਤੇ ਕੋਰਟ ਕੇਸ ਹੋ ਗਿਆ। ਕੀ ਨਿਪਟਾਰਾ ਲੱਗਦਾ ਤੁਹਾਨੂੰ? ਇਹ ਚੱਲਦੇ ਰਹਿਣੇ ਚਾਹੀਦੇ ਆ ਜਾਂ ਇਹ ਕਰਪਟ ਪ੍ਰੈਕਟਿਸ ਆ, ਬੰਦ ਕਰ ਦੇਣੀ ਚਾਹੀਦੀ?
ਨਹੀਂ, ਇਨਾਮ ਤਾਂ ਚੱਲਦੇ ਰਹਿਣੇ ਚਾਹੀਦੇ ਆ, ਪਰ ਇਹ ਨਾ ਪਿਛਲੇ ਕੁਝ ਸਮਿਆਂ ਤੋਂ ਨਾ ਇਹਦੇ ਵਿੱਚ ਧੜੇਬਾਜ਼ੀ تے ਦੋਸਤੀ ਪਾਲਣ ਵਾਲੀਆਂ جیہڑیاں گلاں نا، کجھ تھوڑیاں جیہیاں زیادہ آ گئیاں۔ پہلاں گھٹ ہوندیاں سیگیاں۔ یا اتوں کوئی فون آ گیا وی ایہنوں انعام دے دیو تسیں، یا کوئی آ یار اپنا یار دوست آ۔ کئی واری اسیں سینئر بندیاں نوں نا چھڈ دیندے آں، سینئر بندے پچھے رہ جاندے آ بندے، تے اج کل اوہ سارا پولیٹیکلی جیہا ہو گیا، اوہ حق مر جاندے نیں۔ اوہ ایہہ وی انعام دین دے پچھے وی رولا ایہی پیا کہ جنا کو مینوں سمجھ آ وی متر سین میت سمجھدا سی وی مینوں ساہت اکیڈمی ایوارڈ ملیا، وی مینوں وی ایہہ انعام مل جانا چاہیدا اے۔ پر کسے کارن متر سین میت دا ناں وچاریا نہیں گیا گا اس گل لئی، تے نہ وچاریا جان کر کے اوہنوں غصہ لگیا وی یار ایہہ جے فیر تسیں مینوں انج جان بجھ کے اگنور کردے آ تے فیر میں وی نہیں کسے نوں لین دیندا گا۔ ٹھیک آ نا؟ اوہدے وچ گھاٹاں سیگیاں کہ ایہناں نے پہلاں کتے عدالت نوں کہیا سی، جدوں جسونت سنگھ کنول ورگیاں نوں ملیا سی نا اوہ ساہت شرومنی ایوارڈ 10 لکھ والا، اودوں وی کیس ہویا سی تے اودوں عدالت نوں ایہناں نے کہیا سی وی اسیں اگے توں چلو نیم بنا لاں گے۔ اوہ آپ ممبر ہوندیاں اوہناں نے لے لیا سیگا۔ تے اوہ فیر نیم اجے تک وی نہیں بنے، کیونکہ ایہدے وچ کئی واری ایہہ ہوندا وی اک بندہ تاں جیویں فرض کیتا میں آں، میری کتاب 1978 چ لگ چھپدی آ، اک دی 1994 چ چھپدی آ پہلی، پر اوہنوں اس انعام لئی جیہڑے دعویدار بنائے جاندے، اوہنوں میرے توں اک سال پہلاں کر دتا جاندا، مینوں اوہ توں پچھوں کر دتا جاندا۔ ایہہ کوئی کرائٹیریا تاں نہ بنیا۔ اوہ تسیں رکھو وی کتھے کی آ، کیہدا کم آ، کوئی نہیں زیادہ۔ اک تاں رکھو وی ایہدی عمر کنی آ کیہدی، اک اوہدا کم کیہڑا، کنا، کدوں کتھوں کتھے چھپیا، باقی کدھروں آسے پاسے رائے لو۔ ایہہ آ وی اوتھے دو چار بندے جیہڑے جیویں اوہ سوچدے آ نا، اوہ پورا نیاں ایہناں پیسیاں نال نہیں ہوندا۔ ویسے تاں ایہناں نے پیسے پہلاں سب توں وڈا انعام میرے خیال بھارت وچ پنجاب چ ہی ملدے نیں 5-5 لکھ دے، ہور کتے وی نہیں۔ ساہت اکیڈمی انعام وی لکھ کو روپے دا اے۔
چلو ہن تاں پنجابی دے وچ ڈھاہاں پرسکار آ گیا، ہن تاں پنجابی ਦੇ ਵਿੱਚ راگ پرسکار آ گیا، پنجابی ਦੇ ਲੇਖਕਾਂ ਨੂੰ ਸੈਮਸੰਗ ਪੁਰਸਕਾਰ ਵੀ ਮਿਲ ਗਿਆ, ਪੰਜਾਬੀ ਦੇ ਲੇਖਕਾਂ ਨੂੰ ਸਰਸਵਤੀ ਵੀ ਮਿਲ ਗਿਆ, ਫੇਰ ਕਬੀਰ ਵੀ ਮਿਲ ਗਿਆ। ਹੁਣ ਤੇ ਚਲੋ ایہہ گل، پر فیر وی بھاشا وبھاگ دے انعام دی اک اپنی گریس آ۔ تہاڈا مت ایہہ ہے کہ ایہدے نیم بنائے جان، پاردرشتا لیاندی جاوے، نیم بنائے جان، پاردرشتا لیاندی۔ پر اک لوک کہندے آ کہ جنے مرضی نیم بنا لو، جنا چر نیتی جیہڑی مرضی بنا لو، جنا چر نیت صاف نہیں، اونی دیر گل نہیں ٹھیک ہوندی۔
نہیں، اوہ تاں ایہہ آ وی تسیں نیت صاف والے بندیاں نوں ہی، جدوں اسیں اوتھے جیہڑے بندیاں نے چون کرنی آ، کمیٹی بنی جاندی اے، اوہ کمیٹی دے وچ ہی تسیں جے سوچ سمجھ کے لوک پہلاں ہی اک دوجے کولے گیڑے کڈھن لگ پیندے نیں، تینوں یار آپاں اوہ انعام دوا دیاں گے، توں ساڈے بندے نوں آہ انعام دوا دے۔ کوئی جا کے کسے نوں کہندا جی مینوں تاں کینسر ہو گیا، میں تاں مر مُر جانا اے، دوا دیو مرن توں پہلاں۔ ایہو جیہیاں اداہرناں وی سامنے ہیگیاں وی ترس دے آدھار تے کوئی کچھ۔
اندر دیاں گلاں نہ باہر دسو۔
نہیں، نہیں، چل، چل، نہیں، اندر دیاں نہیں، نہیں، ایہہ سچائی اے ایہناں وچ۔ ایہہ سچائی چلدی آ۔ ایہدے وچ بڑا کچھ لوک جانی ایہہ آ وی تسیں اتوں کوئی تہانوں کسے منتری سنتری the phone آ گیا کسے نوں۔
نہیں، اوہ تاں صلاح کار کمیٹی تاں منتری بیٹھا ای ہوندا۔
ہاں، نہیں، کئی واری سپیشل آ جاندا نا وی بھائی ایہنوں انعام دے دیو۔
وڈے انعام دین والے۔
ایہہ جانی ایہہ گلاں نہیں ہونیاں چاہیدیاں۔ جانی ایہہ جیویں اک واری رجندر کور بھٹھل ہوندی سی منتری، اوہنے کہیا وی بھائی ایمانداری دا انعام دے دیو تے کوئی ناراض نہ ہووے، تے جیہڑے اوہ ہیگے نیں بندے وی کوئی اوہجا نہ ہو جے، غلط نہ چون ہو جے، میں کوئی دخل نہیں دیواں گی۔ اوہنے واقعی دخل نہیں دتا۔ پر اک دخل اوتھے وی ہو گیا۔ اک اوہ کی اوہدا نام اے، شیوناتھ۔ سنتوکھ سنگھ دھیر ہوراں نے آپدی انگل کھڑی کرتی وی شیوناتھ نوں انعام دینا اے۔ اوہ کہندے وی شیوناتھ کون ہویا؟ اوہ بندے نوں لکھدا تاں ودھیا سی، کوی سیگا، پر اوہ کوئی اینا ابھرواں ناں نہیں سی۔ اوہ بھائی جدوں دھیر ہوراں نے انگل تھلے نہ کیتی تے رجندر کور بھٹھل ہوری کہندے، بھائی دھیر صاحب ساڈے سینئر آ، چلو ایہناں دی من لو ہن، ہیں۔ تے جانی اس طرح دیاں گلاں وی ایتھے ہو جاندیاں نیں۔ فیر کئی تھاواں تے ترٹیاں وی آ۔ ہن ہے تاں محکمہ بھاشا دا، ایہہ راگیاں نوں انعام دیندا اے، ڈھاڈیاں نوں دیندا اے، کویشراں نوں دیندا اے، تے ایہناں نے کوئی شرومنی گیتکار ایوارڈ ای نہیں رکھیا۔ پنجابی ایس ویلے جے جانی جاندی آ ساری دنیا چ، تے اوہ گیتکاراں تے گائکاں دے سر تے ودھ مشہور ہوئی آ۔ تے ایہناں نوں گیتکاراں واسطے وی اک شرومنی پنجابی گیتکار پرسکار رکھنا چاہیدا اے، کیونکہ ایہہ راگی ڈھاڈی تے ایہہ تاں کلا نال سمبندھت آ، تاں کلا پریشد وی اوہناں نوں اوہ جیہا سنمان دے دے گی۔ تے ایہدے واسطے ایہناں نے کوئی سنمان نہیں رکھیا گیا۔ اس کر کے ایہہ انعام تاں ہر حالت چ ملنے چاہیدے، چنگی گل آ۔ ایون جیویں بھاشا وبھاگ پنشن وی دیندا اے، بہت سارے بندیاں دے اس پنشن نال ای ودھیا گزارے ہو رہے نیں۔ ہن اوہ 15,000 ہو گئی اے مہینے دی۔ ہیں، تے عام بندے نوں جیہدے کولے کوئی سادھن نہیں، اوہنوں 15,000 مل جاندا اے۔ تے اوہ بندہ بھائی ودھیا آپدا جیون گزارا کر رہیا اے۔ اس کر کے انعام بند نہیں ہونے چاہیدے، انعام ملنے چاہیدے آ، پر ایہدی نیتی ایمانداری نال بننی چاہیدی آ۔ ایہہ نہیں وی تسیں ترے جاندے جاندے نا، جیویں وی اوہ یار اس موڑ توں کار تے فلانے نوں وی بٹھا لو جو، چلو اوہ وی نال اپنے چلا جاؤگا۔ جاندے جاندے راہ چ ناں پا لو وی اپنا بندہ یار باہر رہندا، اوہنوں شرومنی ایوارڈ پنجابوں باہر دے دیو، ایں کر دیو۔ ایہہ گلاں توں نا سانوں بچاؤنا پؤگا، کیونکہ ساہتکار ضمیر والے لوک ہوندے آ۔ جے تہاڈی اپنی ہی ضمیر ہے نہیں، تسیں ہی ایمانداری نال کم نہیں کردے گے، ਫੇਰ ਤੁਸੀਂ ਆਪਦੀ ਭਾਸ਼ਾ ਦੀ ਤਰੱਕੀ ਕੀ ਕਰੋਗੇ?
ਅੱਛਾ, ਇੱਕ ਗੱਲ ਮੈਂ ਉਹਦੇ ਬਾਰੇ ਪੁੱਛਣਾ ਚਾਹੁੰਦਾ, ਤੁਸੀਂ ਵੀ ਜ਼ਿਲ੍ਹਾ ਭਾਸ਼ਾ ਅਫਸਰ ਰਹੇ ਆ, ਕਿ ਜਿਹੜਾ ਭਾਸ਼ਾ ਐਕਟ ਬਣਿਆ, ਉਹ ਉਦੋਂ ਬੜਾ ਪ੍ਰਚਾਰਿਆ ਗਿਆ ਕਿ ਹੁਣ ਪੰਜਾਬੀ 'ਚ ਕੰਮ ਹੋਣ ਲੱਗ ਪਊ। ਉਦੋਂ ਵੀ ਬਹੁਤ ਸਾਰੇ ਬੰਦੇ ਕਹਿੰਦੇ ਸੀ ਵੀ ਇਹ ਜ਼ਬਰਦਸਤੀ ਵਾਲਾ ਕੰਮ ਨਹੀਂ, ਇਹ ਪ੍ਰੇਰਨਾ ਵਾਲਾ ਕੰਮ ਆ। ਪਰ ਇਸ ਦੇ ਬਾਵਜੂਦ ਕਹਿੰਦੇ ਸੀ ਵੀ ਜਿਹੜੇ ਬੰਦੇ ਮਿੱਥ ਕੇ ਪੰਜਾਬੀ 'ਚ ਕੰਮ ਨਹੀਂ ਕਰਦੇ ਗੇ, ਉਹਨਾਂ ਨੂੰ ਕੋਈ ਝਟਕਾ ਤਾਂ ਦੇਣਾ ਬਣਦਾ ਹੈ। ਕੋਈ ਨਾ ਕੋਈ, ਜਿਵੇਂ ਕਹਿੰਦੇ ਆ ਕਿ ਕਿਸੇ ਚੀਜ਼ ਲਈ ਪ੍ਰੇਰਨਾ ਹੋਵੇ ਤਾਂ ਦੋਨੇ ਚੀਜ਼ਾਂ ਹੀ ਚੱਲਦੀਆਂ, ਸਜ਼ਾ ਵੀ ਚੱਲਦੀ ਆ ਤੇ ਇਨਾਮ ਵੀ ਚੱਲਦਾ। ਸਜ਼ਾ ਨਾਲ ਵੀ ਬੰਦੇ ਪ੍ਰੇਰਿਤ ਹੁੰਦੇ ਆ ਵੀ ਨਾ ਨਾ ਆਪਾਂ ਫਸ ਨਾ ਜਾਈਏ, ਤੇ ਇਨਾਮ ਨਾਲ ਵੀ ਪ੍ਰੇਰਿਤ ਹੁੰਦੇ ਆ। ਇਨਾਮ ਨਾਲ ਪ੍ਰੇਰਿਤ ਹੁੰਦੇ ਆ, ਸਜ਼ਾ ਨਾਲ ਡਰ ਕੇ ਕੰਮ ਕਰਦੇ ਆ। ਭਾਸ਼ਾ ਵਿਭਾਗ ਦੇ ਉਸ ਐਕਟ ਨੂੰ ਲਾਗੂ ਕਿਵੇਂ ਹੋ ਸਕਦਾ ਹੈ ਕਿ ਜਿਹੜੇ ਭਾਸ਼ਾ ਵਿਭਾਗ ਦੇ ਬਹੁਤੇ ਹੁਣ ਤੱਕ ਦੇ ਜਿਹੜੇ ਡਾਇਰੈਕਟਰ ਰਹੇ ਆ, ਉਹ ਤਾਂ ਖੁਦ ਬਾਕੀ IAS officer ਦੇ ਤਾਂ ਖੁਦ ਜਿਹਨੂੰ ਕਹਿ ਸਕਦੇ ਆ ਵੀ ਸਬਆਰਡੀਨੇਟ ਹੁੰਦੇ ਸੀਗੇ। ਅੱਜ ਵੀ ਇਹ ਕਿ ਜ਼ਿਲ੍ਹਾ ਜਿਹੜਾ ਭਾਸ਼ਾ ਅਫਸਰ ਆ, ਉਹਦੀ ਰੁਤਬਾ ਜਾਂ ਪੋਸਟ ਆ ਜਿਹੜੀ, ਉਹ DC ਤੋਂ ਥੱਲੇ ਮੰਨੀ ਜਾਂਦੀ। ਜੇ DC ਨਹੀਂ ਕੰਮ ਕਰਦਾ ਤਾਂ ਉੱਥੇ ਕੀ ਕਰੇ? ਤੁਸੀਂ ਕੀ ਸਮਝਦੇ ਆ ਕਿ ਇਹ ਜਿਹੜਾ ਪੰਜਾਬੀ ਰਾਜ ਭਾਸ਼ਾ ਐਕਟ ਹੈਗਾ, ਉਹਨੂੰ ਜੇ ਸਹੀ ਮਾਇਨੇ ਦੇ ਵਿੱਚ ਲਾਗੂ ਕਰਾਉਣਾ ਹੋਵੇ, ਜਿਹਨੂੰ ਆਪਾਂ ਕਹਿੰਦੇ ਦਫ਼ਤਰਾਂ 'ਚ ਪੰਜਾਬੀ ਲਾਗੂ ਕਰਾਉਣੀ, ਕਿਵੇਂ ਕਰਵਾਈ ਜਾ ਸਕਦੀ?
ਨਹੀਂ, ਆਪਾਂ ਗੱਲ ਇੱਥੋਂ ਸ਼ੁਰੂ ਕਰਦੇ ਹਾਂ ਕਿ ਜਿਹੜਾ ਥੱਲੇ ਵਾਲਾ ਅਮਲਾ ਹੁੰਦਾ ਦਫ਼ਤਰਾਂ ਦਾ, ਉਹ ਪੰਜਾਬੀ 'ਚ ਹੀ ਕੰਮ ਕਰਕੇ ਖੁਸ਼ ਆ, ਉਹਨੂੰ ਚੰਗਾ ਲੱਗਦਾ ਪੰਜਾਬੀ 'ਚ ਕੰਮ ਕਰਨਾ। ਫਿਰ ਜਦੋਂ PCS ਤੇ IAS lobby ਜਿੱਥੇ ਹੁੰਦੀ ਆ, ਉਹਨਾਂ ਨੂੰ ਆਦਤ ਹੁੰਦੀ ਆ ਅੰਗਰੇਜ਼ੀ 'ਚ ਕੰਮ ਕਰਨ ਦੀ ਕਈਆਂ ਨੂੰ। ਜਿਵੇਂ ਮੈਂ ਇੱਕ ਬੀਬੀ ਨਾਲ ਗੱਲ ਕੀਤੀ, ਕਲਰਕ ਨਾਲ, ਉਹ ਕਹਿੰਦੀ, "ਸਰ, ਜੇ ਤੁਸੀਂ ਇਹ ਕਰਵਾ ਦਿਓ ਪੱਕਾ ਲਾਗੂ ਤਾਂ ਮੌਜ ਹੋ ਜੇ, ਮੈਨੂੰ ਸਰ ਉੱਤੋਂ ਅੰਗਰੇਜ਼ੀ 'ਚ ਨੋਟਿੰਗ ਲਿਖ ਕੇ ਭੇਜ ਦਿੰਦੇ ਨੇ, ਮੈਨੂੰ ਪਹਿਲਾਂ ਪੰਜਾਬੀ 'ਚ ਕਿਸੇ ਤੋਂ ਟਰਾਂਸਲੇਟ ਕਰਵਾਉਣੀ ਪੈਂਦੀ ਆ, ਫੇਰ ਜਵਾਬ ਲਿਖਣਾ ਪੈਂਦਾ ਹੈ।" ਤੇ ਉਹ ਉੱਥੇ ਅਸੀਂ ਮਿਲ ਕੇ ਕਈਆਂ ਨੂੰ ਕਿਹਾ ਵੀ ਉਹਨਾਂ ਨੇ ਨੇਮ ਪਲੇਟਾਂ ਵੀ ਪੰਜਾਬੀ 'ਚ ਕਰਵਾਈਆਂ। ਉਹਨਾਂ ਨੂੰ ਕਿਹਾ ਵੀ ਜਿੱਥੇ ਤੁਹਾਡੀ ਦਿੱਕਤ ਆਉਂਦੀ ਹੈ, ਉਹ ਪੰਜਾਬੀ ਅੰਗਰੇਜ਼ੀ ਕੋਸ਼ ਵੀ ਦਿੱਤੇ, ਹੋਰ ਵੀ ਦਿੱਤੇ, ਵੀ ਤੁਹਾਨੂੰ ਜਿੱਥੇ ਸਮੱਸਿਆ ਆਉਂਦੀ ਆ, ਤੁਸੀਂ ਜੇ ਕੋਈ ਮੈਟਰ ਬਾਹਰੋਂ ਆਇਆ ਟਰਾਂਸਲੇਟ ਕਰਾਉਣਾ, ਤੁਸੀਂ ਸਾਨੂੰ ਭੇਜ ਦਿਓ, ਕਰਵਾ ਕੇ ਦੇ ਦਿਆਂਗੇ। ਤੁਸੀਂ ਸਾਨੂੰ ਸੱਦ ਲਓ, ਕੋਈ ਸਮੱਸਿਆ ਆਉਂਦੀ ਆ। ਜੇ ਤੁਸੀਂ ਕੋਈ ਬਾਹਰ ਚਿੱਠੀ ਭੇਜਣੀ ਆ ਤੇ ਤੁਸੀਂ ਪੰਜਾਬੀ ਦੇ ਨਾਲ ਉਹ ਇੱਕ ਅੰਗਰੇਜ਼ੀ ਦੀ ਵੀ ਪਰਤ ਬਣਾ ਲਓ ਉਹਦੀ, ਉਹ ਵੀ ਭੇਜ ਦਿਓ। ਯਾਨੀ ਉੱਥੇ ਸਮੱਸਿਆ ਅਜੇ ਵੀ ਨਾ ਜਿਹੜੀ ਹੁੰਦੀ ਆ, ਕਈ IAS, ਕਈ ਤਾਂ ਬਹੁਤ ਵਧੀਆ ਹੁੰਦੇ ਨੇ ਜਿਹੜੇ ਸਹਿਯੋਗ ਦਿੰਦੇ ਨੇ, ਕਈ ਨਹੀਂ ਪਰਵਾਹ ਕਰਦੇ। ਕਾਰਨ ਇਹ ਆ ਕਿ ਇਹਦੇ ਵਿੱਚ ਸਜ਼ਾ ਦਾ ਕੋਈ ਨਾ ਹੈ ਨਹੀਂ ਗਾ। ਸਜ਼ਾ ਘੱਟੋ ਘੱਟ ਤੁਸੀਂ ਕਿਸੇ ਦੇ ਦੋ ਇੰਕਰੀਮੈਂਟ ਹੀ ਬੰਦ ਕਰ ਦਿਓ।
ਨਹੀਂ, ਉਹ ਤਾਂ ਪਤਾ ਨਹੀਂ 500, 1000 ਤੇ ਪਤਾ ਨਹੀਂ 2000 ਜੁਰਮਾਨਾ ਹੈ, ਪਹਿਲੀ ਗਲਤੀ ਤੇ ਦੂਜੀ
ਨਹੀਂ, ਨਹੀਂ, ਉਹ ਕੁਛ ਨਹੀਂ, ਉਹ ਵੀ ਨਹੀਂ ਹੁੰਦਾ, ਉਹ ਉੱਤੋਂ ਜਾ ਕੇ ਮਾਫ ਹੋ ਜਾਂਦਾ ਨਾ। ਉਹ ਵੱਧ ਤੋਂ ਵੱਧ ਸੈਕਟਰੀ ਕੋਲੇ ਜਾਊਗੀ, ਉਹ ਸੈਕਟਰੀ ਵੀ IAS ਦਾ ਹੀ ਹੈ ਬੰਦਾ, ਤੇ ਉਹਨਾਂ ਨੇ ਉਹ ਇਹ ਨਿਬੜ ਜਾਂਦੇ, ਯਾਨੀ ਇਹ ਕੋਈ ਸਖਤ ਨਾ ਕਾਨੂੰਨ ਹੈ।
ਹਜੇ ਤੱਕ
ਫੇਰ ਜਿਹੜੀ ਤੁਸੀਂ ਗੱਲ ਕਹੀ ਸੀ DC ਵਾਲੀ, ਸਾਡਾ ਇੱਕ ਆਦਮੀ ਥੋੜ੍ਹਾ ਜਿਹਾ ਤੱਤੇ ਸੁਭਾਅ ਦਾ ਸੀ, ਉਹ ਅੱਜ ਕੱਲ੍ਹ ਅਮਰੀਕਾ ਰਹਿੰਦਾ ਹੈ।
تے ایتھوں چھڈ گیا سیگا، اودوں ڈپٹی بنن والا سیگا اوہ، تے بعد وچ اوہ فیر اوہ باہر رہن کر کے ایتھوں دفتر دے وچوں اوہدا ناں ای کٹیا گیا سمجھ لو۔ تے اوہنے اک واری چل گیا، وڑ گیا اوہ ڈی سی دے دفتر فیروزپور۔ جدوں ڈی سی دے دفتر وڑ گیا تے اوہ ویکھن لگ پیا سارا، کسے نے دس تا ڈی سی نوں۔ اوہنے آپدے گارڈاں نوں کہیا وی ایہنوں کمرے چ بند کر دیو۔ اوہناں نے اوہنوں کمرے چ بند کر تا۔ اوہدے نال انسٹرکٹر گیا سیگا بھاشا وبھاگ دا۔ انسٹرکٹر نے ایتھے فون کیتا ڈائریکٹر نوں۔ تے اوہ ڈائریکٹر کہندا وی کوئی نہیں، تسیں جا کے دفتر سانبھو، انسٹرکٹر نوں کہندا، تے اوہدے بارے میں کوئی گل کردا۔ اوہ ہن کیویں چھٹیا اوتھوں، کیویں نہیں، ایہہ اک لمبی کہانی آ۔ تے جانی اوہ اک ہور ساڈے ایتھے بی بی ہوندی سی، مانسا ہوندی سی، اوہنے کتے ڈی سی نال ایسے طرح ای کر لئی ضدبازی۔ تے ڈی سی آپ وی اوکھی ہویا کرے، 9 وجے اوہدے دفتر اگے کھڑی ہویا کرے۔ تے اوہ وی وچاری رات نوں پتہ نہیں سوندی سی کہ نہیں، پٹیالے اوہدے جانا ہوندا سی اوہنے، اوہ وی تڑکے 9 وجے اوتھے پہنچدی سیگی۔ یعنی ایہہ ہے، اک تاں جیہڑا بھاشا افسر کولے نہ تاں ایہناں نے گڈی دتی وی ہے کوئی اوہنوں، اوہ آپدے سادھناں تے جائے گا بندہ، ٹھیک ہے نا؟ تے اوہنوں افسراں وانگوں بناؤ اک تاں ضلعے دے وچ وی لگے وی بھائی ایہہ افسر ہیگا، تے تھوڑے بہتے اوہنوں ادھیکار دیو اس طرح دا کہ دوجیاں نوں ڈر لگے وی یار جے ایہنے میرے خلاف لکھ تا تے میری اگلی پروموشن رک جائے گی۔ یعنی ایہہ نا جیویں چاچا کہندے گال کڈھدا کسے نوں ماں دی تے اوہ کسے نوں غصہ نہیں آؤندا، کوئی ہور کڈھے تاں قتل ہو جاندا اے۔ ایہہ چاچے دی کڈھی گال جیہی ورگا ہوندا لکھیا لکھایا جیہا، وی ایہدے تے کوئی نہ کوئی ایڈی گل جیہی نہیں بندی گی، کیونکہ اگے ہونا کچھ نہیں ہوندا گا۔ جتھے سرکار چاہے تاں کوئی ایڈی وڈی گل نہیں ہوندی گی۔ تسیں اوہدے وچ کر دیو وی تہاڈا اک انکریمنٹ بند ہو جاؤگا۔ کسے نوں سکھن لئی کہہ دیو، نال ضلع بھاشا افسر دی ڈیوٹی لا دیو، جے کسے دی پرابلم آ بھائی توں جا کے سولو کر، اوہ کر دے گا۔
اچھا، اک جیہڑیاں کلاساں چلدیاں ہیگیاں کہ پہلاں اردو سکھاؤن بارے وی کتے کتے کلاساں چلدیاں سیگیاں، سٹینوگرافی سکھاؤن لئی کلاساں چلدیاں سیگیاں۔ ہن ایں نہیں لگدا کہ سٹینوگرافی جیہڑی اوہ سمیں توں پچھے رہ گئی چیز، وی کمپیوٹر تاں ہن بول کے ای کر دیندا ہیگا، افسر خود بول کے کردے، نہیں تاں بندہ اوتھوں ریکارڈ کر لیاوے اوہدا جیہڑا سٹینو آ، تے مڑ کے آ کے ٹائپ کر دؤگا۔ وی ایہہ کچھ چیزاں جیہڑیاں اوہ سمیں توں پچھے رہ گئیاں، اوہدی بجائے کمپیوٹر سکھایا جاوے یا اوہدی بجائے کچھ ہور کم کیتا جاوے۔
نہیں، ایہہ سمیں دے ہان دا ہونا پؤگا۔ جیہڑا پہلاں اسیں بھاشا وبھاگ توں ٹائپ the course کردے، بہت وڈے وڈے دفتراں چ میں گیا، اوتھے ملدے نیں وی سر اسیں تہاڈے دفتر چوں پڑھ کے آئے ہوئے آں۔ تے اوہ بہت چنگی گل سی، بڑے بچیاں نوں روزگار ملیا۔ پر اج اونا کو پڑھ کے کوئی روزگار نہیں ملے گا۔ جیویں تسیں کہیا وی زمانہ بدل گیا، ہن کمپیوٹر بارے تے جے کمپیوٹر نال سمبندھت جیہڑے ہور پروگرام نیں سارے، اوہناں بارے جانکاری ہونی چاہیدی ہے۔ ایہہ بھاشا وبھاگ نوں وی سمیں دے ہان دا بننا پئے گا کہ کمپیوٹر دے اتے ہر طرح دی جو لوڑ ہے، ਠੀਕ ਹੈ ਨਾ, ਉਹ ਸਾਰੇ ਦੀ ਸਾਰੀ ਸਿਖਾਵੇ ਤਾਂ ਕਿ ਉਹ ਬੱਚੇ ਜੇ ਸਰਕਾਰੀ ਨਹੀਂ ਤਾਂ ਪ੍ਰਾਈਵੇਟ ਤੌਰ ਤੇ ਵੀ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ, ਕਿਉਂਕਿ ਸਰਕਾਰੀ ਹੁਣ ਨੌਕਰੀਆਂ ਵੀ ਕਿਸੇ ਕਾਰਨ ਕਰਕੇ ਘੱਟ ਨਿਕਲ ਰਹੀਆਂ, ਵੀ ਜਿੱਥੇ ਉਹ ਐਡਜਸਟ ਹੋ ਜਾਣਗੇ। ਜੇ ਨਿਕਲਦੀਆਂ ਵੀ ਨੌਕਰੀਆਂ, ਉਹਦੇ ਵਿੱਚ ਟਾਈਪ ਦਾ ਜਾਂ ਸਟੈਨੋ ਦੇ ਨਾਲ ਨਾਲ ਕੰਪਿਊਟਰ ਦੇ ਗਿਆਨ ਦੀਆਂ ਗੱਲਾਂ ਵੀ ਆ ਗਈਆਂ। ਇਸ ਕਰਕੇ ਇਹ ਜਿਹੜਾ ਪੁਰਾਣਾ ਚੱਲਿਆ ਆ ਰਿਹਾ ਨਾ, ਇਹ ਹੁਣ ਨਵੇਂ ਡਾਇਰੈਕਟਰ ਨੂੰ ਨਵੇਂ ਢੰਗ ਨਾਲ ਜ਼ਰੂਰ ਇਹਨੂੰ ਬਦਲ ਦੇਣਾ ਚਾਹੀਦਾ ਸਰਕਾਰ ਨਾਲ ਗੱਲ ਕਰਕੇ ਵੀ ਭਾਈ ਇਹਨਾਂ ਨਾਲ ਕੰਪਿਊਟਰ ਦਾ ਗਿਆਨ ਵੀ ਰੱਖੋ। ਇਹ ਜ਼ਰੂਰੀ ਹੈ। ਇਹ ਤੁਸੀਂ ਵਧੀਆ ਗੱਲ ਕੀਤੀ ਆ, ਇਹਦੇ ਤੇ ਅਮਲ ਹੋਵੇ ਤਾਂ ਬਹੁਤ ਚੰਗੀ ਗੱਲ ਆ।